ਹੂੰ, ਲਵਲੀ ਨੇ ਨਹੀਂ ਕਰ ਲਈ?
ਲਵਲੀ ਵੀ ਕਰਨ ਡਿਆ ਟਰਾਈ, ਆਪੇ ਕਿਤੇ ਉਹਨੂੰ ਵੀ ਮਿਲ ਜੂਗੀ।
ਚੱਲ ਕੋਈ ਨਹੀਂ, ਜਦੋਂ ਲੱਗੂਗਾ ਫੇਰ ਵੇਖਾਂਗੇ, ਠੀਕ ਆ? ਕੰਮ ਕਰਨੇ ਸੌਖੇ ਨਹੀਂਗੇ, ਜ਼ਿੰਮੇਵਾਰੀ ਪੈਂਦੀ ਆ ਸਿਰ ਤੇ, ਠੀਕ ਆ?
ਜੀ।
ਤੇ ਮੈਂ ਇਹ ਚੀਜ਼ ਚਾਹੁੰਦਾ ਵਾਂ ਵੀ ਚਲੋ ਜੋ ਪਿੱਛੇ ਹੋ ਗਿਆ ਵਾ, ਅਸੀਂ ਕਾਹਨੂੰ ਦਿਲ 'ਚ ਰੱਖਣੀ ਕਿਸੇ ਨੇ ਕੋਈ ਗੱਲ, ਤੇ ਜੇ ਮਾਸਟਰ ਜੀ ਚਲੋ ਫੇਰ ਤੋਂ ਵੀ ਸਾਰਾ ਕੁਝ ਸਹੀ ਹੋ ਜੇ।
ਹੂੰ ਹੂੰ ਹਾਂਜੀ ਹਾਂਜੀ।
ਤੇ ਉਹ ਚੀਜ਼ ਵਧੀਆ ਨਹੀਂ।
ਅੱਜ ਨਹੀਂ ਤੇ ਕੱਲ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਵਾ।
ਉਹ ਆਹੋ ਯਾਰ, ਰੁਪਿੰਦਰ ਵੀ ਨਾ ਐਵੇਂ ਰੋਹ ਜਿਹਾ ਕਰਨ ਦੀ ਸੀ ਵੀ ਤੂੰ ਉਦੋਂ ਮਾਫੀ ਮੰਗ ਲੈਂਦਾ ਨਾ ਤੇ ਸਾਰੇ ਕੰਮ ਜਿਹੜੇ ਆ ਨਾ ਸਹੀ ਹੋ ਜਾਣੇ ਸੀ।
ਹੂੰ ਹੂੰ ਉਹ ਯਾਰ, ਉਹਦਾ ਗੁੱਸਾ ਵੀ ਜਾਇਜ਼ ਵਾ। ਹੁਣ ਉਦੋਂ ਅਸੀਂ ਵੀ ਆਕੜੇ ਹਾਂ, ਅਸੀਂ ਕਿਹੜਾ ਕਿਸੇ ਦੀ ਸੁਣਦੇ ਹਾਂ?
ਉਹ ਆਹੋ, ਇਹ ਤੇ ਗੱਲ ਹੈ ਹੀ। ਹੂੰ।
ਤੇ ਚੱਲ ਹੁਣ ਮੰਨ ਲਾ ਜੇ ਸਾਨੂੰ ਹੀ ਕੋਈ ਕਹੇ ਹਾਂ ਵੀ ਆਪਣਿਆਂ ਨੂੰ ਦੂਰ ਕਰੇ।
ਚਲੋ ਮੈਂ ਨਹੀਂ ਜਾਂਦੀ ਮਿਲਣ, ਪਰ ਮੇਰੀ ਸੁਣੋ ਗੱਲ, ਉਹਨਾਂ ਨੇ ਆਪ ਪਹਿਲ ਕੀਤੀ ਹੈ, ਆਪ ਫੋਨ ਕੀਤਾ ਆ।
ਹੂੰ।
ਤੇ ਸਾਨੂੰ ਉਹਨਾਂ ਦੀ ਗੱਲ ਜਿਹੜੀ ਆ ਸੁਣਨੀ ਤੇ ਚਾਹੀਦੀ ਹੈ ਨਾ।